ਪਿਛਲੇ ਮਹੀਨੇ Gas Leak ਹੋਣ ਤੇ ਅੱਗ ਲੱਗਣ ਦੀ ਘਟਨਾ ਵਾਪਰੀ ਸੀ, ਜਿਸ ਦੇ ਵਿੱਚ ਪੰਜ ਸਕੂਲੀ ਬੱਚੇ ਅਤੇ ਦੋ ਸੇਵਾਦਾਰ ਅੱਗ ਦੀ ਲਪੇਟ ਦੇ ਵਿੱਚ ਆ ਗਏ ਸਨ। ਹਸਪਤਾਲ ਦੇ ਵਿੱਚ ਇਲਾਜ ਦੌਰਾਨ ਇੱਕ ਬੱਚੇ ਦੀ ਮੌਤ ਹੋ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਮਾਲੀ ਸਹਾਇਤਾ ਅਤੇ ਨੌਕਰੀ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਹਰਿਆਣਾ ਜੀ। ਹਾਂਜੀ, ਬੱਚੇ ਦਾ ਨਾਂ ਸੀ ਰਾਜਪਾਲ ਜੀ, ਠੀਕ ਹੈ। ਉਹਨਾਂ ਦੇ ਪਿਤਾ ਦਾ ਨਾਂ ਸੀ ਹੰਸਾ ਸਿੰਘ ਜੀ, ਠੀਕ ਹੈ ਜੀ, ਜੋ ਕਿ ਉਹ ਪਲੱਸ 2 ਦੇ ਵਿੱਚ ਪੜ੍ਹਦੇ ਸੀ। ਉਹਨਾਂ ਦੀ ਕਰੀਬ ਜੋ ਉਮਰ ਹੈ 17 ਸਾਲ ਹੈ ਜੀ, ਠੀਕ ਹੈ ਜੀ। ਜੋ ਕਿ ਉਹ ਸਕੂਲ ਤੋਂ ਗੁਰੂ ਘਰ Jamani Sahib ਬਜੀਦਪੁਰ ਮੱਥਾ ਟੇਕਣ ਚਲੇ ਗਏ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਮੱਥਾ ਟੇਕਿਆ ਜੀ। ਉਸ ਤੋਂ ਬਾਅਦ ਉਹਨਾਂ ਨੇ ਲੰਗਰ ਛਕਿਆ ਜੀ। ਜਦੋਂ ਉਸ ਤੋਂ ਬਾਅਦ ਲੰਗਰ ਛਕ ਕੇ ਜਦੋਂ ਬਾਹਰ ਆਏ ਤੇ ਜੋ ਕਿ ਗੁਰੂ Jamani Sahib ਦੇ ਮੁੱਖ ਸੇਵਾਦਾਰ ਹੈ, ਜਿਹੜੀ ਸੇਵਾ ਤਨਖਾਹੀ ਹੁੰਦੇ ਆ, ਉਹ ਉੱਥੇ ਸੇਵਾ ਕਰਦੇ ਸੀ। ਉਹਨਾਂ ਨੇ ਬੱਚਿਆਂ ਨੂੰ ਆਵਾਜ਼ ਮਾਰ ਲਈ। ਜਦੋਂ ਉਹਨਾਂ ਨੇ ਬੱਚਿਆਂ ਨੂੰ ਆਵਾਜ਼ ਮਾਰੀ, ਬੱਚਿਆਂ ਨੇ ਉੱਥੇ ਭਾਂਡੇ ਰੱਖ ਕੇ ਉਹ ਉਹਨਾਂ ਨੂੰ ਸੇਵਾ ਕਰਨ ਨੂੰ ਕਹਿਤਾ ਵੀ ਜਿਹੜੀ ਸਿਲੰਡਰ ਹੈ ਉਹ ਅੱਗੇ ਪਿੱਛੇ ਕਰ ਦਿਓ, ਕਮਰੇ ਦੇ ਵਿੱਚ ਬੁਲਾ ਲਿਆ ਜੀ, ਠੀਕ ਹੈ। ਉਹ ਕਾਰਨ ਇਹ ਹੋਇਆ ਵੀ ਜਿਹੜੀ ਸਿਲੰਡਰ ਦੀ ਪਲਟੀ ਕਰ ਰਹੀ ਸੀ, ਇਹ ਇੱਕ ਦੂਜੇ ਸਿਲੰਡਰ 'ਚ ਪਲਟੀ ਕਰ ਰਹੇ ਸੀ।